ਸਤਿ ਸ਼੍ਰੀ ਅਕਾਲ ਜੀ, ਬਹੁਤ ਸਵਾਗਤ ਹੈ ਆਪ ਸਭ ਦਾ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ। ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਵੀਹ ਸੌ ਚੌਵੀ ਆ ਗਿਆ ਹੀ ਸਮਝੋ, ਦਰਵਾਜ਼ੇ ਤੇ ਦਹਿਲੀਜ਼ਾਂ ਤੇ ਖੜਾ ਹੀ ਹੈ ਬਸ, ਹਨ। ਵਕਤ ਖੰਭ ਲਾ ਕੇ ਉੱਡਦਾ ਹੈ, ਬਿਲਕੁਲ ਸਹੀ ਕਹਾਵਤ ਹੈ ਜੀ ਇਹ। ਤੇ ਵੀਹ ਸੌ ਚੌਵੀ ਆ ਗਿਆ। ਵੀਹ ਸੌ ਤੇਈ ਜੋ ਮਿਥੁਨ ਰਾਸ਼ੀ ਦੀ ਗੱਲ ਕਰਾਂਗੇ ਆਪਾਂ, ਤਿੰਨ ਨੰਬਰ ਦੀ ਰਾਸ਼ੀ ਮਿਥੁਨ ਰਾਸ਼ੀ, ਜਿਸ ਦਾ ਮਾਲਕ ਬੁੱਧ ਹੈ। ਤੀਜਾ ਖਾਨਾ ਨਾਲ ਵੀ ਮਹੱਤਵ ਰੱਖਦਾ ਹੈ, ਤੀਜੀ ਰਾਸ਼ੀ ਹੈ ਕਾਲ ਪੁਰਸ਼ ਦੀ ਤੀਜੀ ਰਾਸ਼ੀ, ਜਿਸ ਵਿੱਚ ਬੁੱਧ, ਬੁੱਧ ਤੋਂ ਦਿਮਾਗ ਦੇ ਦਿਮਾਗ ਦੀਆਂ ਤਰੰਗਾਂ, ਜਿਸ ਨਾਲ ਅਸੀਂ ਦੁਨੀਆਦਾਰੀ ਦੇ ਬਿਜ਼ਨਸ ਕਰਦੇ ਹਾਂ, ਕੰਮਕਾਰ ਕਰਦੇ ਹਾਂ, ਵਾਧਾ ਘਾਟਾ ਦੇਖਦੇ ਹਾਂ, ਤੇ ਸਾਡਾ ਦਿਮਾਗ ਅਗਰ ਸੰਤੁਲਨ ਹੋਵੇ ਤਾਂ ਅਸੀਂ ਹਰ ਚੀਜ਼ ਨੂੰ ਬੜੇ ਸੌਖੇ ਤਰੀਕੇ ਨਾਲ ਸਮਝ ਵੀ ਜਾਂਦੇ ਹਾਂ ਤੇ ਉਸ ਚੀਜ਼ ਨੂੰ ਲੈ ਵੀ ਲੈਂਦੇ ਹਾਂ। ਅਗਰ ਉਂਗਲੀ ਤੇ ਕਿਸੇ ਦੀ ਕੋਈ ਕੁਝ ਵੀ ਚੀਜ਼ ਲੱਗਦੀ ਹੈ, ਪੈਰ ਦੇ ਅੰਗੂਠੇ ਤੇ ਲੱਗਦੀ ਹੈ, ਤਾਂ ਸਾਡਾ ਦਿਮਾਗ ਦਾ ਬੁੱਧ ਜੋ ਕਾਰਕ ਹੈ, ਅੰਦਰੂਨੀ ਨਾੜਾਂ ਦਾ ਕਾਰਕ ਹੈ, ਉਹ ਸਾਡੇ ਦਿਮਾਗ ਤੱਕ ਇਸ ਚੀਜ਼ ਨੂੰ ਪਹੁੰਚਾਉਂਦਾ ਹੈ। ਤਾਂ ਬੜਾ ਮਹੱਤਵ ਹੈ ਜੀ ਗ੍ਰਹਿਾਂ ਵਿੱਚ ਬੁੱਧ ਗ੍ਰਹਿ ਦਾ, ਜੋ ਤੀਜੇ ਖਾਨੇ ਦੀ ਰਾਸ਼ੀ ਹੈ ਤੇ ਛੇਵੇਂ ਛੇ ਨੰਬਰ ਦੀ ਰਾਸ਼ੀ ਹੈ, ਇਸ ਦਾ ਮਾਲਕ ਬੁੱਧ ਹੈ। ਜਿੱਦਾਂ ਦੇਖਿਆ ਜਾਵੇ ਤਾਂ ਬੁੱਧ ਜੋ ਹੈ ਤਿੰਨ ਨੰਬਰ ਮਿਥੁਨ ਰਾਸ਼ੀ ਹਨਾ, ਇਹ ਅਸਲ ਦੇ ਵਿੱਚ ਕਿੱਦਾਂ ਦੇ ਹੁੰਦੇ ਨੇ ਇਨਸਾਨ? ਤਾਂ ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਘਰ ਤਕਰੀਬਨ ਤਕਰੀਬਨ ਕਾਰਨਰ ਤੇ ਹੁੰਦਾ ਹੈ। ਬਹੁਤ ਅੱਛੇ ਬਿਜ਼ਨਸ ਕਰਨ ਵਾਲੇ ਹੁੰਦੇ ਆ, ਪੈਸਾ ਸਾਂਭਦੇ ਘੱਟ ਆ ਹਨਾ, ਜੇ ਸਾਂਭਦੇ ਆ ਤਾਂ ਬਹੁਤ ਚੰਗੀ ਤਰ੍ਹਾਂ ਸਾਂਭਦੇ ਆ, ਕਿਉਂਕਿ ਇਹਨਾਂ ਨੂੰ ਪਤਾ ਕਿ ਕਿੱਥੇ ਕਿੱਦਾਂ ਕੀ ਕਰਨਾ। ਤੀਜਾ ਖਾਨਾ ਹਿੰਮਤ ਦਾ ਵੀ ਆ, ਤੀਜਾ ਖਾਨਾ ਭੈਣਾਂ ਭਾਈਆਂ ਦਾ ਵੀ ਆ। ਤਾਂ ਤਿੰਨ ਨੰਬਰ ਦੀ ਰਾਸ਼ੀ ਵਾਲੇ ਤਕਰੀਬਨ ਤਕਰੀਬਨ ਆਪਣੇ ਵੱਡੇ ਭਰਾ ਨਾਲ ਤਾਂ ਥੋੜੀ ਘੱਟ ਬਣਦੀ ਆ, ਪਰ ਆਪਣੇ ਛੋਟੇ ਭਾਈ ਭੈਣ ਨਾਲ ਇਹਨਾਂ ਦੀ ਕਾਫੀ ਅੰਡਰਸਟੈਂਡਿੰਗ ਹੁੰਦੀ ਆ। ਘਰ ਪਰਿਵਾਰ ਵਿੱਚ ਮਾਂ ਨਾਲ ਅਟੈਚਮੈਂਟ ਵਾਧੂ ਹੋਣਾ, ਇਮੋਸ਼ਨਲ ਬਹੁਤ ਹੁੰਦੇ ਆ। ਕਈ ਵਾਰ ਇਹਨਾਂ ਦੇ ਨੜਿੰਨਵੇਂ ਤੇ ਜਾ ਕੇ ਕੰਮ ਖਰਾਬ ਹੋ ਜਾਂਦੇ ਆ। ਹਾਹੇ ਤੇ ਕੱਕੇ ਤੇ ਜਿਨ੍ਹਾਂ ਦਾ ਨਾਮ ਹੁੰਦਾ ਹੈ, ਉਹਨਾਂ ਤੇ ਮਿਥੁਨ ਰਾਸ਼ੀ ਦਾ ਪ੍ਰਭਾਵ ਤਕਰੀਬਨ ਤਕਰੀਬਨ ਪੈਂਦਾ ਹੀ ਹੈ। ਤੇ ਜਿਨ੍ਹਾਂ ਦਾ ਮਿਥੁਨ ਲਗਨ ਹੁੰਦਾ, ਤਿੰਨ ਨੰਬਰ ਤੋਂ ਲਗਨ ਬਣਦਾ ਹੈ, ਤਾਂ ਉਹਨਾਂ ਦੇ ਸੁੱਖ ਸਥਾਨ ਦਾ ਮਾਲਕ ਵੀ ਬੁੱਧ ਹੀ ਮੰਨਿਆ ਜਾਂਦਾ। ਤਾਂ ਇਸ ਕਰਕੇ ਆਪਣੇ ਦਿਮਾਗ, ਆਪਣੇ ਕਰਮ ਤੇ ਆਪਣੀ ਸੋਚ ਦੁਆਰਾ ਸਮਾਜ ਵਿੱਚ ਆਪਣਾ ਨਾਮ ਬਣਾਉਂਦੇ ਨੇ ਮਿਥੁਨ ਲਗਨ ਵਾਲੇ। ਹੁਣ ਦੇਖੀਏ ਵੀਹ ਸੌ ਚੌਵੀ ਦੇ ਵਿੱਚ ਬੁੱਧ ਦੀ ਸਥਿਤੀ ਜਿੱਦਾਂ ਦੀ ਹੋਏਗੀ, ਉਦਾਂ ਦਾ ਮਿਥੁਨ ਰਾਸ਼ੀ ਵਾਲਿਆਂ ਦਾ ਇਹ ਸਾਲ ਜਾਏਗਾ। ਤਕਰੀਬਨ ਸਾਲ ਦੀ ਸ਼ੁਰੂਆਤ ਵਿੱਚ ਹੀ ਜੋ ਬ੍ਰਹਿਸਪਤ ਹੈ ਉਹ ਇਨਕਮ ਸਥਾਨ ਵਿੱਚ ਰਹੇਗਾ। ਮਿਥੁਨ ਰਾਸ਼ੀ ਵਾਲਿਆਂ ਦੇ ਇਨਕਮ ਸਥਾਨ ਵਿੱਚ ਬ੍ਰਹਿਸਪਤ, ਜੋ ਕਿ ਸਰਕਾਰ ਦਾ ਮਾਲਕ ਹੈ, ਯਾਨੀ ਸਰਕਾਰੀ ਪੈਸਾ ਦੇ ਸਥਾਨ ਤੇ ਸਰਕਾਰ ਦਾ ਮਾਲਕ ਬੈਠ ਗਿਆ, ਤੇ ਦਸਵੇਂ ਸਥਾਨ ਵਿੱਚ ਰਾਹੂ ਕਰਮ ਸਥਾਨ ਵਿੱਚ ਰਹੇਗਾ। ਤੇ ਰਾਹੂ ਜੋ ਹੈ ਇਹ ਕਿਹਦਾ ਮਿੱਤਰ ਹੈ? ਮਿਥੁਨ ਰਾਸ਼ੀ ਵਾਲਿਆਂ ਦਾ ਮਿੱਤਰ ਹੀ ਹੈ।
ਤਾਂ ਦੇਖਿਆ ਜਾਵੇ ਤਾਂ ਵਿਦੇਸ਼ ਲਈ ਤਕਰੀਬਨ ਰੁਕਾਵਟਾਂ ਪੈ ਪੈ ਕੇ ਕੰਮ ਹੋਣਗੇ, ਪਰ ਜੇ ਤੁਸੀਂ ਵਿਦੇਸ਼ 'ਚ ਰਹਿੰਦੇ ਹੋ ਤਾਂ ਤੁਹਾਡਾ ਇੰਡੀਆ ਚੱਕਰ, ਆਪਣੀ ਮਾਤਰ ਭੂਮੀ ਦੀ ਜਗ੍ਹਾ ਤੇ ਚੱਕਰ ਜ਼ਰੂਰ ਲੱਗੇਗਾ, ਮਾਤਾ ਪਿਤਾ ਨਾਲ ਮਿਲਾਪ ਜ਼ਰੂਰ ਹੋਏਗਾ ਇਸ ਸਾਲ। ਜਾਂ ਉਹ ਤੁਹਾਡੇ ਕੋਲ ਆਉਣਗੇ ਤੇ ਜਾਂ ਤੁਸੀਂ, ਤੁਹਾਡੇ ਬੱਚੇ ਤੁਹਾਡੇ ਕੋਲ ਆਉਣਗੇ, ਜਾਂ ਤੁਹਾਡੇ ਮਾਤਾ ਪਿਤਾ ਤੁਹਾਡੇ ਕੋਲ ਪਹੁੰਚ ਜਾਣਗੇ। ਠੀਕ। ਗ੍ਰਹਿਾਂ ਦੇ ਮੁਤਾਬਕ ਦੇਖਿਆ ਜਾਵੇ ਤਾਂ ਮਿਥੁਨ ਲਗਨ ਵਾਲਿਆਂ ਦੇ ਜੋ ਰਾਹੂ ਦੀ ਸਥਿਤੀ ਆ, ਉਹ ਦਸਵੇਂ ਸਥਾਨ ਵਿੱਚ ਹੈ ਤੇ ਪੂਰਾ ਸਾਲ ਰਹੇਗੀ, ਦਸਵੇਂ ਸਥਾਨ ਵੀਹ ਸੌ ਚੌਵੀ ਚ ਚੱਲੇਗੀ। ਤਾਂ ਇਹ ਦਸਵੇਂ ਸਥਾਨ ਯਾਨੀ ਬ੍ਰਹਿਸਪਤ ਦਾ ਫਲ ਖਰਾਬ ਕਰੇਗੀ ਤੇ ਪਿਤਾ ਦੀ ਸਿਹਤ ਦੀ ਵਜ੍ਹਾ ਕਰਕੇ ਹਸਪਤਾਲਾਂ ਦੇ ਚੱਕਰ ਲੱਗ ਸਕਦੇ ਆ, ਤਾਂ ਪਿਤਾ ਦਾ ਕੰਮਕਾਰ ਵੀ ਥੋੜਾ ਬਹੁਤਾ ਡਾਵਾਂਡੋਲ ਰਹੇਗਾ। ਤਾਂ ਇਸ ਸਾਲ ਤੁਹਾਡੀ ਮਾਤਾ ਦੀ ਸਿਹਤ ਵੀ ਥੋੜੀ ਖਰਾਬ ਰਹੇਗੀ ਰਾਹੂ ਦਸ ਕਰਕੇ, ਜੋੜਾਂ 'ਚ ਦਰਦ ਹੋਣਾ, ਗੋਡਿਆਂ 'ਚ ਦਰਦ ਰਹਿਣਾ। ਆਪਣੀ ਸਿਹਤ ਤੁਹਾਡੀ ਬਿਲਕੁਲ ਠੀਕ ਰਹੇਗੀ। ਬੁੱਧ ਦੀ ਸਥਿਤੀ ਥੋੜੀ ਦੇਰ ਜਦੋਂ ਡਾਵਾਂਡੋਲ ਹੋਏਗੀ, ਉਸ ਟਾਈਮ ਤੇ ਥੋੜੀ ਬਹੁਤੀ ਪਰੇਸ਼ਾਨੀ ਆ ਸਕਦੀ ਹੈ। ਤਕਰੀਬਨ ਇੱਕ ਫਰਵਰੀ ਤੋਂ ਇੱਕ ਫਰਵਰੀ ਤੋਂ ਮਕਰ ਰਾਸ਼ੀ ਵਿੱਚ, ਮਕਰ ਰਾਸ਼ੀ ਜੋ ਸ਼ਨੀ ਦੀ ਰਾਸ਼ੀ ਹੈ ਉਸ ਵਿੱਚ ਤੇ ਤਕਰੀਬਨ ਸੱਤ ਮਾਰਚ ਤੱਕ ਸ਼ਨੀ ਦੇ ਨਾਲ ਕੁੰਭ ਰਾਸ਼ੀ ਵਿੱਚ ਜੋ ਹੈ, ਮਕਰ ਤੋਂ ਕੁੰਭ ਰਾਸ਼ੀ ਵਿੱਚ ਯਾਨੀ ਸ਼ਨੀ ਦੇ ਘਰ ਵਿੱਚ ਬੁੱਧ ਰਹੇਗਾ। ਇਹ ਸਮਾਂ ਬਹੁਤ ਬੈਸਟ ਹੋਏਗਾ। ਬੁੱਧ ਸ਼ਨੀ ਦੀ ਯੁਤੀ ਕਾਫੀ ਹੱਦ ਤੱਕ ਕਾਫੀ ਕਾਮਯਾਬੀ ਤੁਹਾਨੂੰ ਨੌਵੇਂ ਸਥਾਨ ਵਿੱਚ ਬੈਠ ਕੇ ਵਿਦੇਸ਼ ਲਈ, ਪ੍ਰਾਪਰਟੀ ਲਈ, ਘਰ-ਬਾਰ ਲਈ ਤੇ ਲੰਬੀ ਯਾਤਰਾ ਲਈ ਸ਼ੁਭਕਾਰੀ ਰਹੇਗੀ। ਯਾਨੀ ਫਰਵਰੀ ਤੋਂ ਕਿੱਥੇ ਤੱਕ? ਸੱਤ ਮਾਰਚ ਤੱਕ, ਇੱਕ ਫਰਵਰੀ ਤੋਂ ਸੱਤ ਮਾਰਚ ਤੱਕ, ਹੈਨਾ। ਤੇ ਉਸ ਤੋਂ ਬਾਅਦ ਮੀਨ ਰਾਸ਼ੀ ਵਿੱਚ ਜੋ ਰਾਹੂ ਹੈ ਉਸ ਨਾਲ ਸੱਤ ਮਾਰਚ ਤੋਂ ਮੀਨ ਰਾਸ਼ੀ ਵਿੱਚ ਰਹੇਗਾ ਕੌਣ, ਸੌਰੀ ਛੱਬੀ ਮਾਰਚ ਤੱਕ ਰਹੇਗੀ ਇਹ ਯੁਤੀ। ਤੇ ਫਿਰ ਮੀਨ ਰਾਸ਼ੀ ਵਿੱਚ ਸੱਤ ਮਾਰਚ ਤੋਂ ਛੱਬੀ ਮਾਰਚ ਤੱਕ ਮੀਨ ਰਾਸ਼ੀ ਵਿੱਚ ਬੁੱਧ ਦੀ ਰਾਹੂ ਨਾਲ ਯੁਤੀ ਬਣੇਗੀ, ਜੋ ਕਾਫੀ ਹੱਦ ਤੱਕ ਕਾਫੀ ਪ੍ਰੋਬਲਮ ਤਕਰੀਬਨ ਤਕਰੀਬਨ ਕੋਈ ਸਰਕਾਰੀ ਨੋਟਿਸ ਜਾਂ ਸਰਕਾਰੀ ਪਰੇਸ਼ਾਨੀ ਖੜੀ ਕਰ ਸਕਦੀ ਹੈ। ਤਾਂ ਮਿਥੁਨ ਰਾਸ਼ੀ ਵਾਲਿਆਂ ਨੇ ਜਦੋਂ ਇਸ ਦਾ ਮਾਲਕ ਦਸਵੇਂ ਸਥਾਨ ਵਿੱਚ ਜਾਏਗਾ, ਉਸ ਟਾਈਮ ਤੇ ਕੋਰਟ ਕਚਹਿਰੀ ਤੇ ਇਨਲੀਗਲ ਕੰਮ ਤੋਂ ਬਚਾ ਰੱਖਣਾ ਹੈ। ਠੀਕ। ਗੱਲ ਕਰੀਏ ਸ਼ਾਦੀ ਦੀ ਤਾਂ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਥੋੜਾ ਕੰਮਕਾਰ ਸ਼ਾਦੀ ਦੇ ਲਈ ਥੋੜਾ ਡਿਲੇ ਹੋ ਸਕਦਾ ਹੈ, ਲਮਕ ਸਕਦਾ ਹੈ। ਰਿਸ਼ਤਿਆਂ ਦੀ ਗੱਲ ਕਰੀਏ ਤਾਂ ਰਿਸ਼ਤੇ ਇਸ ਸਾਲ ਤੁਹਾਡੇ ਮਜ਼ਬੂਤ ਹੋਣਗੇ। ਠੀਕ। ਤੇ ਨਾਲ ਗੱਲ ਕਰੀਏ ਕਿਉਂਕਿ ਜੋ ਬ੍ਰਹਿਸਪਤ ਹੈ ਉਹ ਬਾਰ੍ਹਵੇਂ ਸਥਾਨ ਵਿੱਚ ਜਾਏਗਾ, ਤਾਂ ਅਗਲੇ ਸਾਲ ਮਈ ਤੋਂ ਬਾਅਦ ਤਕਰੀਬਨ ਤਕਰੀਬਨ ਅੰਦਰੂਨੀ ਪਾਵਰ ਤੁਹਾਡੀ ਵਧਣੀ ਸ਼ੁਰੂ ਹੋ ਜਾਏਗੀ। ਇਨਕਮ ਸਥਾਨ ਵਿੱਚ ਬ੍ਰਹਿਸਪਤ ਪੰਜਵੇਂ ਸਥਾਨ ਨੂੰ ਦੇਖੇਗਾ ਤਾਂ ਪ੍ਰੇਮ ਸੰਬੰਧ, ਦੋਸਤ ਮਿੱਤਰਾਂ ਨਾਲ ਸਮੇਂ ਲਈ ਸਿਤਾਰੇ ਤਕਰੀਬਨ ਤਕਰੀਬਨ ਤੁਹਾਡਾ ਸਾਥ ਦੇਣ ਵਾਲੇ ਤੇ ਪੋਜ਼ਿਟਿਵ ਐਨਰਜੀ ਵਾਲੇ ਰਹਿਣਗੇ। ਹੁਣ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਬਿਜ਼ਨਸ ਦੇ ਲਈ, ਕੰਮਕਾਰ ਲਈ ਇਹ ਸਾਲ ਕਿਸ ਤਰ੍ਹਾਂ ਦਾ ਜਾਏਗਾ ਤਾਂ ਸੁਣੋ।
ਬਿਜ਼ਨਸ ਲਈ ਮਿਲਿਆ ਜੁਲਿਆ ਸਾਲ ਰਹਿਣ ਵਾਲਾ ਹੈ। ਵੱਡੇ ਰਿਸਕ ਤੁਹਾਨੂੰ ਇਸ ਸਾਲ ਨਹੀਂ ਲੈਣੇ ਚਾਹੀਦੇ, ਠੀਕ। ਬਾਕੀ ਜਦੋਂ ਜਦੋਂ ਸੂਰਜ ਦੀ ਬੁੱਧ ਨਾਲ ਯੁਤੀ ਬਣੇਗੀ, ਜਿੱਦਾਂ ਕਿ ਸਾਲ ਦੇ ਸ਼ੁਰੂਆਤ ਵਿੱਚ ਹੀ ਬੁੱਧ ਮਕਰ ਰਾਸ਼ੀ ਵਿੱਚ ਤਕਰੀਬਨ ਰਹੇਗਾ, ਜਨਵਰੀ 'ਚ ਧਨੂ ਰਾਸ਼ੀ ਵਿੱਚ ਰਹੇਗਾ ਸੱਤ ਜਨਵਰੀ ਤੋਂ ਬਾਅਦ, ਤੇ ਉਸ ਤੋਂ ਬਾਅਦ ਮਕਰ ਰਾਸ਼ੀ ਵਿੱਚ ਜਾਏਗਾ, ਤਾਂ ਮਕਰ ਰਾਸ਼ੀ ਅੱਠਵੇਂ ਸਥਾਨ ਵਿੱਚ ਜਾਏਗਾ ਤੇ ਕੁੰਭ 'ਚ ਜਾਏਗਾ ਤਾਂ ਅੱਛਾ ਹੋ ਜਾਏਗਾ। ਜਦੋਂ ਤੱਕ ਮਕਰ ਰਾਸ਼ੀ ਵਿੱਚ ਰਹੇਗਾ ਉਦੋਂ ਤੱਕ ਤਕਰੀਬਨ ਤੁਹਾਨੂੰ ਹਰ ਤਰ੍ਹਾਂ ਦੇ ਪਿਤਾ ਵੱਲੋਂ ਸਪੋਰਟ ਲੈਣ ਦੇ ਲਈ ਪਿਤਾ ਦੇ ਹਰ ਰੋਜ਼ ਪੈਰੀਂ ਹੱਥ ਲਗਾਉਣਾ ਤੇ ਪੇਟ ਸੰਬੰਧੀ ਕੋਈ ਪ੍ਰੋਬਲਮ ਹੋਵੇ ਤਾਂ ਕੰਜਕਾਂ ਨੂੰ ਕੁਝ ਨਾ ਕੁਝ ਦੇਣਾ ਹੀ ਪਵੇਗਾ। ਤੇ ਜਦੋਂ ਬੁੱਧ ਦੀ ਰਾਹੂ ਤੋਂ ਕ੍ਰੋਸਿੰਗ ਹੋਵੇ ਤਾਂ ਉਸ ਟਾਈਮ ਤੇ ਆਪਾਂ ਤੁਹਾਨੂੰ ਦੱਸਿਆ ਬਿਜ਼ਨਸ ਲਈ, ਨਵੀਂ ਡੀਲ ਲਈ ਅੱਛੇ ਲੋਕਾਂ ਨਾਲ ਸੰਬੰਧਤਾ ਵਧਣਗੇ, ਪਰ ਵੱਡੇ ਰਿਸਕ ਲੈਣ ਤੋਂ ਥੋੜਾ ਧਿਆਨ ਰੱਖੋ। ਤੇ ਜਦੋਂ ਚਾਰ ਸਤੰਬਰ ਤੋਂ ਸਿੰਘ ਰਾਸ਼ੀ ਵਿੱਚ ਜਾਏਗਾ, ਚਾਰ ਸਤੰਬਰ 'ਚ ਸਭ ਤੋਂ ਵਧੀਆ ਟਾਈਮ ਉਹ ਹੋਏਗਾ ਤੁਹਾਡਾ ਇਨਵੈਸਟਮੈਂਟ ਕਰਨ ਲਈ, ਬਿਜ਼ਨਸ ਕੰਮਕਾਰ ਵਿੱਚ ਨਵਾਂ ਕੰਮਕਾਰ ਐਡੀਸ਼ਨ ਕਰਨ ਦੇ ਲਈ, ਠੀਕ। ਕਿਉਂਕਿ ਸੂਰਜ ਬੁੱਧ ਦੀ ਯੁਤੀ, ਬੁੱਧ ਪਰਾਕਰਮ ਸਥਾਨ ਦਾ ਮਾਲਕ ਹੈ ਤੇ ਸੌਰੀ ਸੂਰਜ ਪਰਾਕਰਮ ਸਥਾਨ ਦਾ ਮਾਲਕ ਹੈ ਤੇ ਬੁੱਧ ਤੁਹਾਡੇ ਲਗਨ ਦਾ ਮਾਲਕ ਹੈ। ਤਾਂ ਤੁਹਾਨੂੰ ਚਾਹੀਦਾ ਹੈ ਮਿਥੁਨ ਲਗਨ ਤੇ ਮਿਥੁਨ ਰਾਸ਼ੀ ਵਾਲਿਆਂ ਨੂੰ ਸੂਰਜ ਦੇ ਨਾਲ ਯੁਤੀ ਬਣਾ ਕੇ ਬੁੱਧ ਜ਼ਿਆਦਾ ਸ਼ੁਭ ਤੇ ਫਲਕਾਰੀ ਰਹੇਗਾ। ਤਾਂ ਤੁਸੀਂ ਤਾਂਬੇ ਦੇ ਗਲਾਸ 'ਚ ਪਾਣੀ ਪੀਓਗੇ ਤਾਂ ਬੁੱਧ ਦੀ ਐਨਰਜੀ ਨੂੰ ਜ਼ਿਆਦਾ ਸ਼ੁਭ ਕੀਤਾ ਜਾ ਸਕਦਾ ਹੈ। ਦੂਜੀ ਗੱਲ, ਤਕਰੀਬਨ ਤਕਰੀਬਨ ਬੁੱਧ ਜੋ ਹੈ ਨਾ ਸੂਰਜ ਦੇ ਅੱਗੇ ਪਿੱਛੇ ਚੱਲਦਾ, ਕਦੇ ਅੱਗੇ ਤੇ ਕਦੇ ਪਿੱਛੇ, ਤੇ ਜਦੋਂ ਇਹਦੀ ਯੁਤੀ ਬਣ ਜਾਂਦੀ ਹੈ ਤਾਂ ਸਮਝੋ ਬੁੱਧ ਦੀ ਪਾਵਰ ਵੱਧ ਜਾਂਦੀ ਹੈ। ਤਾਂ ਜਦੋਂ ਜਦੋਂ ਸੂਰਜ ਬੁੱਧ ਦੀ ਯੁਤੀ ਬਣੇਗੀ ਉਸ ਟਾਈਮ ਤੇ ਕਹੀ ਗਈ ਇਨਵੈਸਟਮੈਂਟ, ਕੀਤਾ ਗਿਆ ਕੰਮ, ਸਰਕਾਰੀ ਨੌਕਰੀ ਲਈ ਤਰੱਕੀ, ਬਿਜ਼ਨਸ ਵਿੱਚ ਵਾਧੇ ਲਈ ਤੇ ਨਾਲ ਵਿਦੇਸ਼ ਯਾਤਰਾ ਲਈ, ਨਾਲ ਬਿਜ਼ਨਸ ਅਪ ਕਰਨ ਦੇ ਲਈ, ਜਾਂ ਆਪਾਂ ਕਹਿ ਸਕਦੇ ਹਾਂ ਆਪਣਾ ਕੰਮ ਖੋਲ੍ਹਣ ਲਈ, ਦੁਕਾਨਦਾਰੀ ਲਈ ਬਹੁਤ ਹੀ ਸਮਾਂ ਬੈਸਟ ਹੋਏਗਾ। ਉਸ ਟਾਈਮ ਤੇ ਬੁੱਧ ਦੀ ਸਪੋਰਟ ਨੂੰ ਸੂਰਜ ਦੇ ਨਾਲ ਮਿਲੇਗੀ ਤਾਂ ਇਸ ਟਾਈਮ ਤੇ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਏਗਾ। ਹਮੇਸ਼ਾ ਤੁਸੀਂ ਪੂਰਾ ਸਾਲ ਇਹ ਜਾਂਚ ਲੈਣਾ ਹੈ ਕਿ ਮਿਥੁਨ ਲਗਨ ਵਾਲਿਆਂ ਦੇ ਸੂਰਜ ਤੇ ਬੁੱਧ ਦੀ ਯੁਤੀ ਇਕੱਠੀ ਹੈ, ਬੁੱਧ ਵਕਰੀ ਨਹੀਂ ਹੈ, ਬੁੱਧ ਅਸਤ ਨਹੀਂ ਹੈ, ਤਾਂ ਉਸ ਟਾਈਮ ਤੇ ਤੁਹਾਨੂੰ ਕਾਫੀ ਸਫਲਤਾ ਇਸ ਸਮੇਂ ਮਿਲ ਸਕਦੀ ਹੈ। ਤੇ ਜਦੋਂ ਬੁੱਧ ਸ਼ੁੱਕਰ ਮੀਨ ਰਾਸ਼ੀ ਵਿੱਚ ਜਾਏਗਾ, ਉੱਚ ਦਾ ਹੋਏਗਾ, ਉਸ ਟਾਈਮ ਤੇ ਘਰ, ਮਕਾਨ, ਗੱਡੀ ਦਾ ਸੁੱਖ ਵੀ ਮਿਲ ਜਾਏਗਾ। ਤੇ ਤਕਰੀਬਨ ਦੇਖਿਆ ਜਾਵੇ ਤਾਂ ਸ਼ੁੱਕਰ ਮਹਾਰਾਜ ਜੋ ਨੇ ਮੀਨ ਰਾਸ਼ੀ ਵਿੱਚ ਮਾਰਚ 'ਚ ਹੀ ਚਲੇ ਜਾਣਗੇ, ਤਾਂ ਇਸ ਟਾਈਮ ਤੇ ਵੀ ਸਮਾਂ ਤੁਹਾਡਾ ਆਪਾਂ ਪਹਿਲਾਂ ਵੀ ਦੱਸਿਆ ਕਿ ਬੈਸਟ ਹੀ ਹੈ। ਤੇ ਉਸ ਤੋਂ ਬਾਅਦ ਦੇਖਿਆ ਜਾਵੇ ਤਾਂ ਸਿੰਘ ਰਾਸ਼ੀ ਵਿੱਚ ਜਾਣਗੇ ਤਾਂ ਉਸ ਟਾਈਮ ਤੇ ਵੀ ਸਮਾਂ ਬੈਸਟ ਹੀ ਹੈ, ਹਨਾ। ਤਾਂ ਕੁਝ ਚੀਜ਼ਾਂ ਦੇ ਲਈ ਯਾਨੀ ਕਿ ਬੁੱਧ ਦੇ ਮਿੱਤਰ ਗ੍ਰਹਿ ਪਹਿਲਾਂ ਜਾਣੋ ਕਿਹੜੇ ਆ। ਬੁੱਧ ਦੇ ਮਿੱਤਰ ਗ੍ਰਹਿ ਨੇ ਸ਼ੁੱਕਰ, ਸ਼ਨੀ ਤੇ ਰਾਹੂ। ਤਾਂ ਇਹਨਾਂ ਦੀਆਂ ਸਥਿਤੀਆਂ ਦੇ ਮੁਤਾਬਕ, ਕਿਉਂਕਿ ਰਾਹੂ ਦਸਵੇਂ ਸਥਾਨ ਵਿੱਚ ਹੈ ਤੇ ਬੁੱਧ ਜੋ ਹੈ ਵਾਰ-ਵਾਰ ਬਦਲੇਗਾ, ਸ਼ੁੱਕਰ ਜੋ ਹੈ ਉਸਦੇ ਨਾਲ ਹੀ ਪਿੱਛੇ-ਪਿੱਛੇ ਆਏਗਾ। ਸੂਰਜ, ਬੁੱਧ ਤੇ ਸ਼ੁੱਕਰ ਤਕਰੀਬਨ ਇੱਕ ਦੋ ਰਾਸ਼ੀ ਦੇ ਫਰਕ ਨਾਲ ਹੀ ਚੱਲਦੇ ਆ।
ਤਾਂ ਇਹ ਤੁਹਾਡੇ ਕੰਮਕਾਰ ਵਿੱਚ, ਬਿਜ਼ਨਸ ਵਿੱਚ ਵਾਧੇ ਲਈ ਹਮੇਸ਼ਾ ਸੂਰਜ ਬੁੱਧ ਦੀ ਯੁਤੀ ਹੀ ਸਫਲਕਾਰੀ ਹੁੰਦੀ ਹੈ। ਵੀਹ ਸੌ ਚੌਵੀ ਦੇ ਵਿੱਚ ਧਿਆਨ ਰੱਖਣ ਯੋਗ ਗੱਲ ਇਹ ਰਹੇਗੀ ਕਿ ਜਦੋਂ ਜਦੋਂ ਬੁੱਧ ਅਸਤ ਹੋਵੇ, ਉਸ ਟਾਈਮ ਤੇ ਆਪਣੇ ਆਪ ਨੂੰ ਸੰਭਾਲਣਾ, ਦਿਮਾਗ ਦੀ ਬਜਾਏ ਮਨ ਤੇ ਮਨ ਤੇ ਦਿਮਾਗ ਨੂੰ ਸਟੇਬਲ ਕਰਕੇ ਲਏ ਗਏ ਫੈਸਲੇ ਸਕਸੈਸ ਦਿਵਾਉਣਗੇ। ਤਾਂ ਵੀਹ ਸੌ ਚੌਵੀ ਵਿੱਚ ਜ਼ਿਆਦਾ ਇਨਵੈਸਟਮੈਂਟ ਨਹੀਂ ਕਰਨੀ, ਰਾਹੂ ਨੂੰ ਸ਼ਾਂਤ ਰੱਖਣਾ ਹੈ, ਸਰਕਾਰੀ ਉਲਝੇ ਕਿਸੇ ਕੋਰਟ ਕੇਸ ਤੋਂ ਬਚਣਾ ਹੈ, ਇਹ ਪਰੇਸ਼ਾਨ ਕਰੇਗਾ, ਤੇ ਨਾਲ ਘਰ ਦੀ ਉਦਾਸੀ ਤੋਂ ਬਚਣਾ ਹੈ। ਤੇ ਇਹਨੂੰ ਦੂਰ ਕਰਨ ਦੇ ਲਈ ਬੁੱਧ ਦੀ ਐਨਰਜੀ ਲਈ ਤੁਲਸੀ ਘਰ 'ਚ ਲਗਾ ਕੇ ਰੱਖਣੀ ਹੈ, ਤੁਲਸੀ ਦੇ ਪੱਤੇ ਦਾ ਸੇਵਨ ਕਰਦੇ ਰਹਿਣਾ ਹੈ, ਹਰ ਰੋਜ਼ ਸਵੇਰੇ ਉੱਠ ਕੇ ਤੁਲਸੀ ਨੂੰ ਪਾਣੀ ਪਾਉਂਦੇ ਰਹਿਣਾ ਹੈ, ਇਸ ਦੇ ਨਾਲ ਬੁੱਧ ਸ਼ੁਭ ਰਹੇਗਾ। ਹਰਾ ਰੰਗ ਥੋੜਾ ਜਿਹਾ ਘੱਟ ਪਾਉਣਾ ਹੈ। ਜੀ ਹਾਂ, ਜਦੋਂ ਲੱਗੇ ਨਾ ਬੁੱਧ ਖਰਾਬ ਕਰ ਰਿਹਾ ਤਾਂ ਉਸ ਦੀ ਐਨਰਜੀ ਨੂੰ ਹੋਰ ਨਹੀਂ ਵਧਾਈਦਾ, ਤਾਂ ਹਰਾ ਰੰਗ ਘੱਟ ਪਾਉਣਾ ਹੈ। ਕੰਜਕਾਂ ਨੂੰ ਫਲ ਦਿੰਦੇ ਰਹਿਣਾ ਤਾਂ ਕਿ ਬੁੱਧ ਬਿਲਕੁਲ ਸ਼ੁਭ ਰਹੇ। ਅਗਲੇ ਸਾਲ ਮਈ ਤੋਂ ਬਾਅਦ ਵਿਆਹ ਸ਼ਾਦੀ ਲਈ ਸਮਾਂ ਠੀਕ, ਪਰ ਅਸਲ ਵਿੱਚ ਵਿਆਹ ਸ਼ਾਦੀ ਲਈ ਜ਼ਿਆਦਾ ਸਮਾਂ ਤੁਹਾਡਾ ਹੋਏਗਾ ਕਿਹੜਾ ਸ਼ੁਭ? ਵੀਹ ਸੌ ਪੱਚੀ। ਤਾਂ ਇਸ ਕਰਕੇ ਸਾਲ ਦੋ ਸਾਲ ਥੋੜਾ ਵੇਟ ਕਰਕੇ, ਇੰਤਜ਼ਾਰ ਕਰਕੇ, ਬਹੁਤ ਹੀ ਸ਼ੁਭ ਜਦੋਂ ਸਿਤਾਰੇ ਹੋਣ ਉਸ ਟਾਈਮ ਤੇ ਵਿਆਹ ਸ਼ਾਦੀ ਕਰਨੀ ਸ਼ੁਭ ਰਹੇ। ਹੁਣ ਲੈ ਲਈਏ ਆਪਾਂ ਗੱਲ ਵਿਦਿਆਰਥੀਆਂ ਦੀ। ਤਾਂ ਵਿਦਿਆਰਥੀਆਂ ਲਈ ਇਹ ਸਾਲ ਤਕਰੀਬਨ ਤਕਰੀਬਨ ਮਿਲੇ ਜੁਲੇ ਪ੍ਰਭਾਵ ਵਾਲਾ ਰਹੇਗਾ। ਜਿੰਨੀ ਮਿਹਨਤ ਕਰੋਗੇ ਉਸ ਮੁਤਾਬਕ ਪੂਰਾ ਅੱਛਾ ਫਲ ਮਿਲੇਗਾ। ਠੀਕ, ਅਗਰ ਤੁਸੀਂ ਜਦੋਂ ਸੂਰਜ ਬੁੱਧ ਦੀ ਯੁਤੀ ਹੋਵੇ ਤਾਂ ਉਸ ਨੂੰ ਸ਼ੁਭ ਕਰਨ ਦੇ ਲਈ ਪਰਾਕਰਮ ਸਥਾਨ ਦੇ ਮਾਲਕ ਲਈ ਆਪਣੇ ਇਸ਼ਟ ਨੂੰ ਪੀਲੇ ਫੁੱਲ ਚੜਾਉਂਦੇ ਰਹੋ ਤੇ ਸਰਸਵਤੀ ਮਾਤਾ ਦੇ ਚਿੱਟੇ ਫੁੱਲ ਚੜਾਉਂਦੇ ਰਹੋ ਜਾਂ ਸਰਸਵਤੀ ਮਾਤਾ ਦੇ ਪੀਲੇ ਫੁੱਲਾਂ ਦਾ ਹਾਰ, ਕਿਉਂਕਿ ਤੁਹਾਡਾ ਈਸ਼ਟ ਹੈ। ਲక్ష్ਮੀ ਤੇ ਸਰਸਵਤੀ ਮਾਤਾ ਦੀ ਪੂਜਾ ਕਰਨ ਤੇ ਤੁਹਾਨੂੰ ਸ਼ੁਭ ਫਲ ਮਿਲਣਗੇ। ਸਾਲ ਤੁਹਾਡਾ ਅੱਛਾ ਜਾਏਗਾ। ਦਿਮਾਗ ਤੇ ਹਿੰਮਤ ਨਾਲ ਕੀਤੇ ਕੰਮ ਤੇ ਮਿਹਨਤ ਤੁਹਾਨੂੰ ਕਾਫੀ ਹੱਦ ਤੱਕ ਇਸ ਸਾਲ ਦੋ ਸੌ ਚੌਵੀ ਵੀਹ ਸੌ ਚੌਵੀ ਦੇ ਵਿੱਚ ਸਕਸੈਸ ਦਵਾ ਸਕਦੀ ਹੈ। ਨੰਬਰ ਦੇ ਹਿਸਾਬ ਨਾਲ ਗੱਲ ਕਰੀਏ ਤਾਂ ਤਿੰਨ ਨੰਬਰ ਤੇ ਅੱਠ ਨੰਬਰ ਜੋ ਬਣਦਾ ਹੈ, ਇਸ ਹਿਸਾਬ ਨਾਲ ਇਹ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਇਹ ਸਾਲ ਮਿੱਤਰ ਹੀ ਹੈ। ਇਹ ਤੁਹਾਨੂੰ ਪ੍ਰਾਪਰਟੀ ਦੇ ਸੁੱਖ ਦਵਾਏਗਾ, ਇਸ ਸਾਲ ਸਕਸੈਸ ਮਿਲੇਗੀ, ਬਿਜ਼ਨਸ ਅਪ ਜਾਏਗਾ, ਨੌਕਰੀ 'ਚ ਤਰੱਕੀ ਹੋਏਗੀ, ਕਿਉਂਕਿ ਸ਼ਨੀ ਮਾਲਕ ਹੈ, ਅੱਠ ਨੰਬਰ ਦਾ ਟੋਟਲ ਬਣਦਾ ਜੋ, ਤੇ ਬੁੱਧ ਮਾਲਕ ਹੈ ਬੁੱਧ ਦਾ, ਤੇ ਬੁੱਧ ਤੇ ਸ਼ਨੀ ਜੋ ਨੇ ਟੀਚਾ ਮਿੱਥ ਕੇ ਕੀਤੇ ਗਏ ਕੰਮ ਤੁਹਾਨੂੰ ਕਾਫੀ ਜ਼ਿਆਦਾ ਸਕਸੈਸ ਦਿਵਾਉਣਗੇ। ਨਿਊਮਰੋਲੋਜੀ ਦੇ ਹਿਸਾਬ ਦੇ ਨਾਲ ਤਿੰਨ ਨੰਬਰ ਹੱਥ ਤੇ ਲਿਖਣਾ, ਤਿੰਨ ਨੰਬਰ ਹਰੇ ਰੰਗ ਦੇ ਪੈਨ ਨਾਲ ਲਿਖ ਕੇ ਆਪਣੇ ਕੋਲ ਰੱਖਣਾ, ਆਪਣੀ ਰਾਸ਼ੀ ਨੂੰ ਐਨਰਜੀ ਦੇਣਾ, ਨਾਲ ਜ਼ਿਆਦਾ ਸ਼ੁਭਤਾ ਦਵਾਏਗਾ। ਸਮਾਂ ਇਜਾਜ਼ਤ ਦਾ ਇਹ ਸਾਲ ਵੀਹ ਸੌ ਚੌਵੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਬਹੁਤ ਸ਼ੁਭ ਜਾਵੇ, ਹਰ ਪਾਸੇ ਤਰੱਕੀ ਹੋਵੇ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।